ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ ਘਰ ਦੂਜਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁੰਗਮ ਸਾਧੇ।
ਇਹ ਪਾਠ ਇਸੇ ਤਰ੍ਹਾਂ ਬੜੇ ਧਿਆਨ ਨਾਲ ਉਚਾਰਨ ਕਰਨਾ ਹੈ। ਆਮ ਪਾਠੀ ਸਿੰਘ ਭਯੰਗਮ ਕਹਿ ਜਾਂਦੇ ਨੇ। ਪਾਠ ਹੈਗਾ ਭੱਬੇ ਔਂਕੜ ਐੜੇ ਉੱਤੇ ਟਿੱਪੀ ਭੁੰਗਮ, ਭੁੰਗਮ ਉਚਾਰਨ ਕਰਨਾ ਹੈ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁੰਗਮ ਸਾਧੇ।
ਪੰਚ ਜਣਾ ਸਿਓ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਪਿਆਰੇ ਇਨ ਬਿਧ ਮਿਲਨ ਨਾ ਜਾਈ।
ਪਿਆਰੇ ਪਦ ਤੇ ਯਮਕ ਲਾ ਦੇਣੀ ਹੈ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਵੇਦ ਭੋਲਾ ਹੀ ਬੋਲਣਾ
ਵਿਸਰਾਮ ਵਿਸਰਾਮ।
ਜਾਈ ਪਦ ਤੇ।
ਪਿਆਰੇ ਇਨ ਬਿਧ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਿਬੇਕਾ।
ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ।
ਰਹਾਉ। ਮੋਨ ਭਇਓ ਕਰ ਪਾਤੀ ਰਹਿਓ।
ਕਰ ਪਾਤੀ ਵੱਖਰਾ ਪਾਠ ਕਰਨਾ ਹੈ। ਮੂਨ ਭਇਓ ਕਰ ਪਾਤੀ ਰਹਿਓ।
ਮੋਨ ਭਇਓ ਕਰ ਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਤਟ ਤੀਰਥ ਸਭ ਧਰਤੀ ਭ੍ਰਮਿਓ, ਦੁਬਦਾ ਛੁਟਕੈ ਨਾਹੀ।
ਦੁਬਦਾ ਛੁਟਕੈ ਨਾਹੀ।
ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਤਰਾਏ।
ਇਹ ਕਰਵਤ ਉਚਾਰਨ ਕਰਨਾ ਹੈ ਕਸ ਕੇ, ਕਰਵਤ ਨਹੀਂ ਕਹਿਣਾ। ਸਿਰ ਕਰਵਤ ਧਰਾਏ।
ਮਨ ਕੀ ਮੈਲ ਨ ਉਤਰੈ ਇਹ ਵਿਦ, ਜੇ ਲੱਖ ਜਤਨ ਕਰਾਏ। ਕਨਿਕ ਕਾਮਨੀ ਹੈ ਵਰ ਗੈਵਰ।
ਮੰਮੇ ਦੀ ਸਿਹਾਰੀ ਲਾ ਕੇ ਕਾਮਿਨੀ ਉਚਾਰਨ ਕਰਨਾ ਹੈ। ਕਨਿਕ ਕਾਮਿਨੀ ਹੈਵਰ ਗੈਵਰ।
ਕਨਿਕ ਕਾਮਿਨੀ ਹੈ ਵਰ ਗੈਵਰ, ਬਹੁ ਬਿਧ ਦਾਨ ਦਾਤਾਰਾ। ਅੰਨ ਬਸਤਰ ਭੂਮ ਬਹੁ ਅਰਪੇ, ਨਹਿ ਮਿਲੀਐ ਹਰ ਦੁਆਰਾ। ਪੂਜਾ ਅਰਚਾ ਬੰਦਨ ਡੰਡੌਤ, ਖਾਟ ਕਰਮਾ ਰਾਤ ਰਹਤਾ।
ਹਾਂਜੀ, ਖਾਟ ਕਰਮਾ ਸੰਬੰਧਕ ਪਾਠ ਹੈ, ਰਾਤ ਰਹਿਤਾ।
ਹਉ ਹਉ ਕਰਤ ਬੰਧਨ ਮਹਿ ਪਰਿਆ, ਨਹਿ ਮਿਲੀਐ ਇਹ ਜੁਗਤਾ। ਜੋਗ ਸਿੱਧ ਆਸਣ 84 ਇਹ ਭੀ ਕਰ ਕਰ ਰਹਿਆ।
ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨਾ ਗਹਿਆ। ਰਾਜ ਲੀਲਾ ਰਾਜ ਲੀਲਾ ਰਾਜਨ ਕੀ ਰਚਨਾ, ਕਰਿਆ ਹੁਕਮ ਅਫਾਰਾ। ਸੇਜ ਸੋਹਣੀ ਚੰਦਨ ਚੋਆ, ਨਰਕ ਘੋਰ ਕਾ ਦੁਆਰਾ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ।
ਸਿਰ ਕਰਮਨ ਕੈ ਕਰਮਾ।
ਕਹੁ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਤੇਰੋ ਸੇਵਕ ਇਹ ਰੰਗ ਮਾਤਾ। ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹੋ ਮਨ ਰਾਤਾ। ਰਹਾਉ ਦੂਜਾ।
ਰਾਗ ਸੋਰਠ ਵਾਰ ਮਹੱਲੇ ਚੌਥੇ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਸੋਰਠ ਸਦਾ ਸੁਹਾਵਣੀ ਜੇ ਸੱਚਾ ਮਨ ਹੋਏ, ਦੰਦੀ ਮੈਲ ਨਾ ਕਤ ਮਨ।
ਦੰਦੀ। ਦੰਦੀ।
ਦੰਦੀ ਨਹੀਂ ਕਹਿਣਾ, ਦੰਦੀ।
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 ਦੰਦੀ ਮੈਲ, ਦੋਵੇਂ ਦੱਦੇ ਆ ਨਾ।
ਦੰਦੀ।
ਦੰਦੀ ਮੈਲ ਨਾ ਕਾਤ ਮਾਨ, ਕਾਤ ਪੋਲਾ ਬੋਲਣਾ ਹੈ, ਮਾਨ ਪਦ ਤੇ ਵਿਸਰਾਮ ਹੈ। ਜੀਭੈ ਇੱਥੇ ਯਮਕ ਲਾ ਦੇਣੀ ਹੈ, ਸੱਚਾ ਸੋਇ।
ਦੰਦੀ ਮੈਲ ਨਾ ਕਤ ਮਨ।
ਕੱਤ ਨਹੀਂ ਨਾ ਕਹਿਣਾ, ਕਾਤ।
ਨਾ ਕਤ ਮਨ ਜੀਬੈ ਸੱਚਾ ਸੋਏ।
ਜੀਭੈ, ਜੀਭੈ ਪਦ ਤੇ ਯਮਕ ਲਾ ਕੇ ਜੀਭੈ ਸੱਚਾ ਸੋਇ।
ਸਸੁਰੈ ਪਈਐ ਭੈ ਵਸੀ ਸਤਿਗੁਰ ਸੇਵਨ ਸੰਗ। ਪਰ ਹਰ ਕੱਪੜ ਜੇ ਪਿਰ ਮਿਲੈ ਖੁਸ਼ੀ ਰਾਵੈ ਪਿਰ ਸੰਗ। ਸਦਾ ਸੀਗਾਰੀ ਨਾਉ ਮਨ ਕਦੇ ਨਾ ਮੈਲ ਪਤੰਗ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਦਾ ਸੀਗਾਰੀ ਨਾਉ ਮਨ, ਇੱਥੇ ਵਿਸਰਾਮ ਹੈ, ਕਦੇ ਨਾ ਮੈਲ ਪਤੰਗ।
ਦੇਵਰ ਜੇਠ ਮੋਇ ਦੁਖ ਸੱਸੂ ਕਾ ਡਰ ਕਿਸ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਦੇਵਰ ਜੇਠ ਮੋਏ, ਇੱਥੇ ਠਮਕ ਲਾ ਕੇ ਦੁੱਖ, ਇੱਥੇ ਵਿਸਰਾਮ ਲਾ ਦੇਣਾ। ਸੱਸੂ ਕਾ ਡਰ ਕੇਸ, ਡਰ ਪਦ ਤੇ ਠਮਕ ਲਾ ਦੇਣੀ।
ਜੇ ਪਿਰ ਭਾਵੈ ਨਾਨਕਾ ਕਰਮ ਮਣੀ ਸਭ ਸੱਚ। ਮਹੱਲਾ ਚੌਥਾ। ਸੋਰਠ ਤਾਮ ਸੁਹਾਵਣੀ ਜਾ ਹਰ ਨਾਮ ਟੰਡੋਲੇ। ਗੁਰਮੁਖ ਗੁਰ ਪੁਰਖ ਮਨਾਵੈ ਆਪਣਾ ਗੁਰਮਤੀ ਹਰ ਹਰ ਬੋਲੇ। ਹਰ ਪ੍ਰੇਮ ਕਸਾਈ ਦਿਨਸ ਰਾਤ ਹਰ ਰਤੀ ਹਰ ਰੰਗ ਚੋਲੇ।
ਛੋਲੇ।
ਚੋਲੇ। ਹਰ ਜੈਸਾ ਪੁਰਖ ਨ ਲੱਭਈ ਸਭ ਦੇਖਿਆ ਜਗਤ ਮੈਂ ਟੋਲੇ।
ਹਰ ਜੈਸਾ ਪੁਰਖ, ਇੱਥੇ ਠਮਕ ਨਾ ਲੱਭਈ, ਸਭ ਦੇਖਿਆ ਜਗਤ ਮੈਂ ਢੋਲੇ।
ਗੁਰ ਸਤਿਗੁਰ ਨਾਮ ਦਰੜਾਇਆ, ਮਨ ਅਣਤ ਨ ਕਾਹੂ ਡੋਲੇ। ਜਨ ਨਾਨਕ ਹਰ ਕਾ ਦਾਸ ਹੈ, ਗੁਰ ਸਤਿਗੁਰ ਕੇ ਗੋਲ ਗੋਲੇ। ਪੌੜੀ।
ਗੋਲ ਗੋਲੇ ਬੋਲੇ।
ਗੁਰ ਸਤਿਗੁਰ ਕੇ ਗੋਲ ਗੋਲੇ।
ਪੌੜੀ।
ਗੋਲ ਗੋਲ ਗੋਲੇ ਨਹੀਂ ਕਹਿਣਾ।
ਤੂੰ ਆਪੇ ਸਿਸ਼ਟ ਕਰਤਾ।
ਹਾਂ, ਤੂੰ ਆਪੇ ਸਿਸ਼ਟ ਕਰਤਾ।
ਸਿਰਜਣ ਹਾਰਿਆ, ਤੁਧ ਆਪੇ ਖੇਲ ਰਚਾਏ, ਤੁਧ ਆਪ ਸਵਾਰਿਆ। ਦਾਤਾ ਕਰਤਾ ਆਪ, ਆਪ ਭੋਗਣ ਹਾਰਿਆ। ਸਭ ਤੇਰਾ ਸ਼ਬਦ ਵਰਤੈ, ਉਪਾਵਣ ਹਾਰਿਆ। ਗੁਰਮੁਖ ਹਉ ਗੁਰਮੁਖ ਸਦਾ ਸਲਾਹੀ, ਗੁਰ ਕੋ ਵਾਰਿਆ।
ਹੋ ਗੁਰਮੁਖ ਸਦਾ ਸਲਾਹੀ।
ਹੋ ਗੁਰਮੁਖ ਸਦਾ ਸਲਾਹੀ ਗੁਰ ਕਉ ਵਾਰਿਆ। ਸ਼ਲੋਕ ਮਹੱਲਾ ਤੀਜਾ। ਹਉਮੈ ਜਲ ਤੇ ਜਲ ਮੋਏ, ਭ੍ਰਮ ਆਏ ਦੂਜੈ ਭਾਏ। ਪੂਰੈ ਸਤਿਗੁਰ ਰਾਖ ਲੀਏ, ਆਪਣੇ ਪੰਨੈ ਪਾਏ। ਇਹੋ ਜਗ ਜਲਤਾ ਨਜ਼ਰੀ ਆਇਆ, ਗੁਰ ਕੈ ਸ਼ਬਦ ਸੁਭਾਏ। ਸ਼ਬਦ ਰਤੇ ਸੇ ਸੀਤਲ ਭਏ, ਨਾਨਕ ਸੱਚ ਕਮਾਏ। ਮਹੱਲਾ ਤੀਜਾ। ਸਫਲਿਓ ਸਤਿਗੁਰ ਸੇਵਿਆ, ਧਨ ਜਨਮ ਪਰਵਾਣ। ਜਿਨਾ ਸਤਿਗੁਰ ਜੀਵਦਿਆਂ ਮੁਇਆ ਨ ਵਿਸਰੈ, ਸੇਈ ਪੁਰਖ ਸੁਜਾਨ। ਕੁਲ ਉਧਾਰੇ ਆਪਣਾ, ਸੋ ਜਨ ਹੋਵੈ ਪਰਵਾਣ। ਗੁਰਮੁਖ ਮੁਏ ਜੀਵਦੇ ਪਰਵਾਣ ਹੈ, ਮਨਮੁਖ ਜਨਮ ਮਰਾਹੇ। ਨਾਨਕ ਮੁਏ ਨ ਆਖੀਐ, ਜੇ ਗੁਰ ਕੈ ਸ਼ਬਦ ਸਮਾਹੇ। ਪੌੜੀ। ਹਰ ਪੁਰਖ ਨਿਰੰਜਨ ਸੇਵ, ਹਰ ਨਾਮ ਧਿਆਈਐ। ਸਤ ਸੰਗਤ ਸਾਧੂ ਲਗ, ਹਰ ਨਾਮ ਸਮਾਈਐ। ਹਰ ਤੇਰੀ ਵੱਡੀ ਕਾਰ, ਮੈਂ ਮੂਰਖ ਲਾਈਐ। ਹਉ ਗੋਲਾ ਲਾਲਾ ਤੁਧ, ਮੈਂ ਹੁਕਮ ਫਰਮਾਈਐ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਹਉ ਗੋਲਾ ਲਾਲਾ ਤੁਧ, ਇੱਥੇ ਵਿਸਰਾਮ ਹੈ। ਮੈਂ ਇੱਥੇ ਯਮਕ ਲਾ ਦੇਣੀ ਹੈ। ਹੁਕਮ ਫਰਮਾਈਐ। ਹਉ ਗੁਰਮੁਖ ਕਾਰ ਕਮਾਵਾ, ਜੇ ਗੁਰ ਸਮਝਾਈਐ।
ਸ਼ਲੋਕ ਮਹੱਲਾ ਤੀਜਾ। ਪੂਰਬ ਲਿਖਿਆ ਕਮਾਵਣਾ, ਜੇ ਕਰਤਾ ਆਪ ਲਿਖਿਆਸ। ਮੋਹ ਠਗੌਲੀ ਪਾਈਅਨ, ਵਿਸਰਿਆ ਗੁਣ ਤਾਸ। ਮਤ ਜਾਣਹੁ ਜਗ ਜੀਵਦਾ, ਦੂਜੈ ਭਾਇ ਮੋਇਆਸ। ਜਿਨੀ ਗੁਰਮੁਖ ਨਾਮ ਨਾ ਚੇਤਿਓ, ਸੇ ਬਹਿਣ ਨਾ ਮਿਲਨੀ ਪਾਸ।
ਦੁਖ ਲਾਗਾ ਬਹੁ ਆਤ ਕਣਾ, ਪੁੱਤ ਕਲਤ ਨ ਸਾਥ ਕੋਈ ਜਾਸ।
ਹਾਂਜੀ, ਦੁੱਖ ਲਾਗਾ ਬਹੁ ਆਤ ਘਣਾ, ਇੱਥੇ ਵਿਸਰਾਮ। ਪੁੱਤ ਕਲਤ ਨਾ ਸਾਥ ਕੋਈ ਜਾਸ।
ਲੋਕਾ ਵਿੱਚ ਮੋਹ ਕਾਲਾ ਹੋਆ, ਅੰਦਰ ਉੱਭੇ ਸਾਸ। ਮਨ ਮੁਖਾ ਨੂੰ ਕੋ ਨਾ ਵਿਸਹੀ, ਚੁੱਕ ਗਿਆ ਵੇਸਾਸ।
ਹਾਂਜੀ, ਇਹ ਵਿਸਰਾਮ। ਮਨਮੁਖਾਂ ਨੂੰ, ਇੱਥੇ ਠਮਕ। ਕੋ ਨਾ ਵਿਸਹੀ, ਵਿਸਹੀ ਪੋਲਾ ਹੀ ਬੋਲਣਾ ਹੈ। ਵਿਸਹੀ ਸੱਸੇ ਤੇ ਹਾਹੇ ਦੇ ਵਿੱਚ ਡੈਸ਼ ਦੇ ਕੇ ਬੋਲਣਾ। ਚੁੱਕ ਗਿਆ ਵਿਸਾਸ।
ਨਾਨਕ ਗੁਰਮੁਖਾਂ ਨੂੰ ਸੁਖ ਅਗਲਾ, ਜਿਨਾ ਅੰਤਰ ਨਾਮ ਨਿਵਾਸ। ਮਹੱਲਾ ਤੀਜਾ। ਸੇ ਸੈਣ ਸੇ ਸੱਜਣਾ, ਜੇ ਗੁਰਮੁਖ ਮਿਲਹਿ ਸੁਭਾਇ। ਸਤਿਗੁਰ ਕਾ ਭਾਣਾ ਆਨ ਦਿਨ ਕਰਹਿ, ਸੇ ਸੱਚ ਰਹੇ ਸਮਾਏ। ਦੂਜੈ ਭਾਇ ਲੱਗੇ ਸੱਜਣ ਨਾ ਆਖੀਐ, ਜੇ ਅਭਿਮਾਨ ਕਰਹਿ ਵੇਕਾਰ। ਮਨ ਮੁਖ ਆਪ ਸੁਆਰਥੀ, ਕਾਰਜ ਨਾ ਸਕਹਿ ਸਵਾਰ।
ਕਾਰਜ ਨਾ ਸਕਹਿ ਸਵਾਰ।
ਮਨ ਮੁਖ ਆਪ ਸੁਆਰਥੀ, ਕਾਰਜ ਨ ਸਕਹਿ ਸਵਾਰ। ਨਾਨਕ ਪੂਰਬ ਲਿਖਿਆ ਕਮਾਵਣਾ, ਕੋਇ ਨ ਮੇਟਣ ਹਾਰ। ਪੌੜੀ। ਤੁਧ ਆਪੇ ਜਗਤ ਉਪਾਇ ਕੈ, ਆਪ ਖੇਲ ਰਚਾਇਆ। ਤ੍ਰੈ ਗੁਣ ਆਪ ਸਿਰਜਿਆ, ਮਾਇਆ ਮੋਹ ਵਧਾਇਆ। ਵਿੱਚ ਹਉਮੈ ਲੇਖਾ ਮੰਗੀਐ।
ਵਿੱਚ ਹਉਮੈ ਲੇਖਾ ਮੰਗੀਐ।
ਵਿੱਚ ਹਉਮੈ ਲੇਖਾ ਮੰਗੀਐ, ਫਿਰ ਆਵੈ ਜਾਇਆ। ਜਿਨਾ ਹਰ ਆਪ ਕਿਰਪਾ ਕਰੇ, ਸੇ ਗੁਰ ਸਮਝਾਇਆ। ਬਲਿਹਾਰੀ ਗੁਰ ਆਪਣੇ, ਸਦਾ ਸਦਾ ਘੁਮਾਇਆ।
ਸ਼ਲੋਕ ਮਹੱਲਾ ਤੀਜਾ। ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾ ਜਗ ਖਾਇਆ।
ਮਾਇਆ।
ਮਾਇਆ ਮਾਇਆ ਮਮਤਾ ਮੋਹਣੀ, ਇੱਥੇ ਵਿਸਰਾਮ। ਜਿਨ ਵਿਣ ਵਿਣ ਦੰਤਾ ਜਗ ਖਾਇਆ।
ਮਨਮੁਖ ਖਾਦੇ ਗੁਰਮੁਖ ਉਬਰੇ, ਜਿਨੀ ਸਚ ਨਾਮ ਚਿਤ ਲਾਇਆ। ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਧੰਦਾ ਕਰਤਿਆ ਨਿਹਫਲ ਜਨਮ ਗਵਾਇਆ।
ਨਿਹਫਲ, ਹਾਹਾ ਲਾ ਕੇ ਉਚਾਰਨ ਕਰਨਾ। ਧੰਦਾ ਕਰਤਿਆ ਨਿਹਫਲ ਜਨਮ ਗਵਾਇਆ।
ਸੁਖ ਦਾਤਾ ਮਨ ਨਾ ਵਸਾਇਆ।
ਇਹ ਸੁਖਦਾਤਾ ਪਦ ਤੇ ਯਮਕ ਲਾ ਦੇਣੀ।
ਨਾਨਕ ਨਾਮ ਤਿਨਾ ਕੋ ਮਿਲਿਆ, ਜਿਨ ਕੋ ਧੁਰ ਲਿਖ ਪਾਇਆ। ਮਹੱਲਾ ਤੀਜਾ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ।
ਅੰਮ੍ਰਿਤ ਨਹੀਂ ਹੈ, ਅੰਮ੍ਰਿਤ।
ਅੰਮ੍ਰਿਤ।
ਕਿੰਨੀ ਵਾਰੀ ਦੱਸਿਆ, ਸ਼ੁੱਧ ਕਰ ਇਹਨੂੰ।
ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨ ਮੁਖਾ ਸਾਧ ਨਾ ਪਾਇਆ।
ਮਨਮੁਖਾ ਇੱਥੇ ਯਮਕ ਲਾ ਦੇਣੀ ਹੈ, ਸਾਧ ਨਾ ਪਾਇਆ।
ਜੋ ਕਸਤੂਰੀ ਮਿਰਗ ਨਾ ਜਾਣੈ, ਭ੍ਰਮ ਦਾ ਭਰਮ ਭੁਲਾਇਆ। ਅੰਮ੍ਰਿਤ ਤਾਜ ਬਿਖ ਸੰਗ੍ਰਹਿ।
ਅੰਮ੍ਰਿਤ ਤਾਜ ਬਿਖ ਸੰਗ੍ਰਹਿ, ਸੰਗ੍ਰਹਿ ਇਸ ਤਰ੍ਹਾਂ ਬੋਲਣਾ, ਸੰਗ ਤੇ ਵਿੱਚ ਡੈਸ਼ ਦੇਣੀ ਹੈ।
ਕਰਤੈ ਆਪ ਖਵਾਇਆ।
ਸੰਗ੍ਰਹਿ ਨਹੀਂ ਕਹਿਣਾ।
ਗੁਰਮੁਖ ਵਿਰਲੇ ਸੋਜੀ ਪਈ, ਤਿਨਾ ਅੰਦਰ ਬ੍ਰਹਮ ਦਿਖਾਇਆ। ਤਨ ਮਨ ਸੀਤਲ ਹੋਇਆ, ਰਸਨਾ ਹਰ ਸਾਧ ਆਇਆ। ਸਬਦੇ ਹੀ ਨਾਉ ਊਪਜੈ, ਸਬਦੇ ਮੇਲ ਮਿਲਾਇਆ। ਬਿਨ ਸਭ
ਸਬਦੇ ਮੇਲ ਮਿਲਾਇਆ, ਮਲਾਇਆ ਨਹੀਂ ਕਹਿਣਾ।
ਮਿਲਾਇਆ।
ਹਾਂ।
ਬਿਨ ਸਬਦੈ ਜਗ ਬੌਰਾਨਾ।
ਫੇਰ ਦੱਸਣਾ ਪੈਂਦਾ, ਥੋੜੇ ਜਿਹੇ ਦੋ ਚਾਰ ਵਾਰੀ ਸ਼ਬਦ ਹੈ ਸੁੱਧ ਹੋ ਜਾਂਦਾ, ਮੁੜ ਕੇ ਫੇਰ ਉਵੇਂ ਚੱਲਣ ਲੱਗ ਜਾਂਦਾ ਸ਼ਬਦ ਹੈ, ਉਵੇਂ ਹੀ ਚੱਲਣ ਲੱਗ ਜਾਂਦਾ। ਅੰਮ੍ਰਿਤ, ਸਤਿਗੁਰ, ਇਹ ਠੀਕ ਕਰੋ, ਪਦਾਂ ਨੂੰ ਸ਼ੁੱਧ ਕਰੋ।
ਬਿਨ ਸਬਦੈ ਸਭ ਜਗ ਬੌਰਾਨਾ, ਬਿਰਥਾ ਜਨਮ ਗਵਾਇਆ। ਅੰਮ੍ਰਿਤ ਏਕੋ ਸ਼ਬਦ ਹੈ।
ਸ਼ਬਦ।
ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਪੌੜੀ। ਸੋ ਹਰ ਪੁਰਖ ਅਗੰਮ ਹੈ, ਕਹੋ ਕੇਤ ਬਿਦ ਪਾਈਐ।
ਕਹੋ ਇੱਥੇ ਯਮਕ ਲਾ ਦੇਣੀ ਹੈ। ਕੇਤ ਵੇਦ ਪਾਈਐ, ਕੇਤ ਵੀ ਬੋਲਾ, ਵੇਦ ਵੀ ਬੋਲਾ।
ਤਿਸ
ਤਿਸ ਰੂਪ ਨ ਰੇਖ ਅਦ੍ਰਿਸ਼ਟ, ਕਹੋ ਜਨ ਕਿਉ ਧਿਆਈਐ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਿਸ ਇੱਥੇ ਯਮਕ ਲਾ ਦੇਣੀ ਹੈ। ਰੂਪ ਨਾ ਰੇਖ ਇੱਥੇ ਠਮਕ ਲਾ ਦੇਣੀ ਹੈ। ਅਦ੍ਰਿਸ਼ਟ ਇੱਥੇ ਵਿਸਰਾਮ ਹੈ। ਕਹੋ ਜਾਨ ਕਿਉ ਧਿਆਈਐ।
ਨਿਰੰਕਾਰ ਨਿਰੰਜਨ ਹਰ ਅਗਮ, ਕਿਆ ਕਹਿ ਗੁਣ ਗਾਈਐ। ਜਿਸ ਆਪ ਬੁਝਾਏ ਆਪ, ਸੋ ਹਰ ਮਾਰਗ ਪਾਈਐ। ਗੁਰ ਪੂਰੈ ਵੇਖਾਲਿਆ, ਗੁਰ ਸੇਵਾ ਪਾਈਐ।
ਸ਼ਲੋਕ ਮਹੱਲਾ ਤੀਜਾ। ਜਿਉ ਤਨ ਕੋਲੂ ਪੀੜੀਐ, ਰਤ ਨ ਭੂਰੀ ਡੇਹ। ਇਹ ਕੋਲੂ ਪਦ ਜਿਹੜਾ ਭਾਰਾ ਉਚਾਰਨ ਕਰਨਾ ਹੈ, ਪੀੜੀਐ ਪੋਲਾ ਬੋਲਣਾ, ਰਤ ਥੋੜਾ ਜਿਹਾ ਕਸ ਕੇ ਬੋਲਣਾ। ਜੀਉ ਵਈਐ ਚੌਖਨੀਐ, ਸੱਚੇ ਸੰਦੜੈ ਨੇਹ। ਨਾਨਕ ਮੇਲ ਨਾ ਚੁੱਕਈ, ਰਾਤੀ ਅਤੈ ਡੇਹ। ਮਹੱਲਾ ਤੀਜਾ। ਸੱਜਣ ਮੈਡਾ ਰੰਗੁਲਾ, ਰੰਗ ਲਾਏ ਮਨ ਲੇ। ਜਿਉ ਮਾਜੀਠੈ ਕੱਪੜੇ, ਰੰਗੇ ਭੀ ਪਾਹੇ। ਮਾਜੀਠੈ, ਮੰਮੇ ਦਾ ਕੰਨਾ ਲਾ ਕੇ ਉਚਾਰਨ ਕਰਨਾ, ਮਜੀਠੈ ਨਹੀਂ ਕਹਿਣਾ। ਜੋ ਮਾਜੀਠੈ ਕੱਪੜੇ, ਰੰਗੇ ਭੀ ਪਾਹੇ। ਨਾਨਕ ਰੰਗ ਨਾ ਉਤਰੈ, ਬਿਆ ਨਾ ਲੱਗੈ ਕੇ। ਪੌੜੀ। ਹਰ ਆਪ ਵਰਤੈ ਆਪ, ਹਰ ਆਪ ਬੁਲਾਏ ਦਾ, ਹਰ ਆਪ ਬੁਲਾਏ ਦਾ ਔਂਕੜ ਨਾਲ ਉਚਾਰਨ ਕਰਨਾ। ਹਰ ਆਪੇ ਸ੍ਰਿਸ਼ਟ ਸਵਾਰ, ਸਿਰ ਧੰਦੈ ਲਾਏ ਦਾ। ਇਕਨਾ ਭਗਤੀ ਲਾਏ, ਇੱਕ ਆਪ ਖੁਆਏ ਦਾ। ਇਕਨਾ ਮਾਰਗ ਪਾਏ, ਇੱਕ ਉਜੜ ਪਾਏ ਦਾ। ਜਨ ਨਾਨਕ ਨਾਮ ਧਿਆਏ, ਗੁਰਮੁਖ ਗੁਣ ਗਾਇ ਦਾ। ਇਹ ਗਾਇ ਦਾ, ਗਾਇ ਦਾ ਈੜੀ ਦੇ ਲਾ ਲਾ ਕੇ ਨਹੀਂ ਇਹ ਪਦ ਉਚਾਰਨ ਕਰਨੇ, ਗੱਗੇ ਦਾ ਕੰਨਾ ਵਧਾ ਦੇਣਾ ਹੈ, ਗਾਇ ਦਾ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋ ਜਾਏ।
ਹਉਮੈ ਵਿੱਚੋਂ ਜਾਏ।
ਬੰਧਨ ਤੋੜੈ ਮੁਕਤ ਹੋਏ, ਸੱਚੇ ਰਹੈ ਸਮਾਏ। ਇਸ ਜਗ ਮਹਿ ਨਾਮ ਅਲਭ ਹੈ।
ਅਲਪ ਉਚਾਰਨ ਕਰਨਾ ਥੋੜਾ ਜਿਹਾ ਕੱਸ ਕੇ, ਇਸ ਜਗ ਮਹਿ ਨਾਮ ਅਲੱਭ ਹੈ।
ਗੁਰਮੁਖ ਵਸੈ ਮਨ ਆਏ। ਨਾਨਕ ਜੋ ਗੁਰ ਸੇਵਹਿ ਆਪਣਾ, ਹਉ ਤਿਨ ਬਲਿਹਾਰ ਜਾਉ। ਮਹੱਲਾ ਤੀਜਾ। ਮਨਮੁਖ ਮਨ ਅਜਿੱਤ ਹੈ।
ਮਨਮੁਖ ਮਨ ਅਜਿੱਤ ਹੈ।
ਮਨਮੁਖ ਮਨ ਅਜਿੱਤ ਹੈ, ਦੂਜੈ ਲੱਗੈ ਜਾਏ। ਤਿਸ ਨੂੰ ਸੁਖ ਸੁਪਨਾ ਨਹੀਂ, ਦੁਖੇ ਦੁਖ ਵਿਹਾਏ।
ਦੁਖੇ ਦੁਖ ਵਿਹਾਇ, ਥੋੜਾ ਜਿਹਾ ਕਸ,
ਦੁਖੇ ਦੁਖ ਵਿਹਾਏ।
ਥੋੜਾ ਜਿਹਾ ਕਸ ਕੇ, ਦੁਖੇ ਦੁਖ ਵਿਹਾਇ।
ਤਿਸ ਨੂੰ ਸੁਖ ਸੁਪਨਾ ਨਹੀਂ, ਦੁਖੇ ਦੁਖ ਵਿਹਾਏ। ਘਰ ਘਰ ਪੜ ਪੜ ਪੰਡਿਤ ਥੱਕੇ, ਸਿੱਧ ਸਮਾਧ ਲਗਾਏ। ਇਹ ਮਨ ਵਸ ਨ ਆਵਈ, ਥੱਕੇ ਕਰਮ ਕਮਾਏ। ਭੇਖ ਧਾਰੀ ਭੇਖ ਕਰ ਥੱਕੇ, 8-60 ਤੀਰਥ ਨਾਏ।
ਨਾਇ ਭਾਰਾ ਹੀ ਬੋਲਣਾ।
ਮਨ ਕੀ ਸਾਰ ਨ ਜਾਣਨੀ, ਹਉਮੈ ਭਰਮ ਭੁਲਾਏ।
ਮਨ ਕੀ ਸਾਰ ਨਾ ਜਾਣਨੀ।
ਮਨ ਕੀ ਸਾਰ ਨ ਜਾਣਨੀ, ਹਉਮੈ ਭਰਮ ਭੁਲਾਏ। ਗੁਰ ਪ੍ਰਸਾਦੀ ਭਉ ਪਿਆ, ਵਡ ਭਾਗ ਵਸਿਆ ਮਨ ਆਏ। ਭੈ ਪਇਐ ਮਨ ਵਸ ਹੋਆ, ਹਉਮੈ ਸ਼ਬਦ ਜਲਾਏ। ਸਚ ਰਤੇ ਸੇ ਨਿਰਮਲੇ, ਜੋਤੀ ਜੋਤ ਮਿਲਾਏ। ਸਤਿਗੁਰ ਮਿਲਿਆ ਨਾਉ ਪਾਇਆ, ਨਾਨਕ ਸੁਖ ਸਮਾਏ। ਪੌੜੀ। ਏਹ ਭੂਪਤ ਰਾਣੇ ਰੰਗ, ਦਿਨ ਚਾਰ ਸੁਹਾਵਣਾ।
ਏਹੁ ਮਾਇਆ ਰੰਗ ਕੁਸੁੰਭ ਖਿਨ ਮਹਿ ਲਹਿ ਜਾਵਣਾ।
ਇਹ ਮਾਇਆ ਰੰਗ, ਇੱਥੇ ਠਮਕ ਲਾ ਕੇ ਕੁਸੁੰਬ, ਇੱਥੇ ਵਿਸਰਾਮ ਲਾ ਕੇ।
ਏਹੁ ਮਾਇਆ ਰੰਗ ਕੁਸੁੰਭ ਖਿਨ ਮਹਿ ਲਹਿ ਜਾਵਣਾ। ਚਲਦਿਆ ਨਾਲ ਨਾ ਚੱਲੈ ਸਿਰ ਪਾਪ ਲੈ ਜਾਵਣਾ। ਜਾਂ ਪਕੜ ਚਲਾਇਆ ਕਾਲ ਤਾਂ ਖਰਾ ਡਰਾਵਣਾ।
ਜਾਂ ਪਕੜ ਚਲਾਇਆ ਕਾਲ ਤਾਂ ਖਰਾ ਡਰਾਵਣਾ।
ਖਰਾ ਖਰਾ।
ਖਰਾ ਨਹੀਂ ਕਹਿਣਾ, ਖਰਾ ਹੀ ਬੋਲਣਾ ਪੋਲਾ।
ਜਾਂ ਪਕੜ ਚਲਾਇਆ ਕਾਲ ਤਾਂ ਖਰਾ ਡਰਾਵਣਾ। ਉਹ ਵੇਲਾ ਹੱਥ ਨ ਆਵੈ ਫਿਰ ਪਛਤਾਵਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।